ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Dallewal ਨੂੰ ਲੈ ਕੇ ਬਹੁਤ ਵੱਡੀ ਖਬਰ ਆ ਚੁੱਕੀ ਹੈ ਤੇ Dallewal ਦਾ ਜਿਹੜਾ ਮੈਂ ਤੁਹਾਨੂੰ ਮੌਕੇ ਦੀ ਵੀਡੀਓ ਹੁਣ ਤੋਂ ਜਿਹੜੀ ਬਾਰਾਂ ਮਿੰਟ ਪਹਿਲਾਂ ਦਾ ਜਿਹੜਾ ਮੰਜ਼ਰ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ, ਮੇਰੇ ਵੀਡੀਓ ਹੱਥ ਦੇ ਵਿੱਚ ਹੈ। ਪਰ ਮੈਂ ਬਹੁਤ ਜ਼ੋਰ ਲਾਇਆ ਸੀ, ਮੈਂ ਦੋ ਤਿੰਨ ਵੀਡੀਓ ਪਾ ਚੁੱਕਿਆ ਆਪਣੇ ਚੈਨਲ ਤੇ ਕਿ ਸਾਡੇ ਜਿੰਨੇ ਪੰਜਾਬ ਦੇ ਲੋਕ ਨੇ, ਜਿਹੜੇ ਲੋਕ ਕਿਸਾਨੀ ਦੇ ਨਾਲ ਨਹੀਂ ਜੁੜੇ, ਉਹਨਾਂ ਲੋਕਾਂ ਦਾ ਵੀ ਇਹ ਮੁੱਦਾ ਸੀ ਤੇ ਬੜਾ ਜ਼ੋਰ ਲਾਇਆ ਲੱਖਾ ਸਿੰਘ ਸਿਧਾਣਾ ਨੇ ਵੀ, ਹੋਰ ਬਹੁਤ ਸਾਰੇ ਸਾਥੀਆਂ ਨੇ ਕਿ Dallewal ਦਾ ਜਿਹੜਾ ਮੋਰਚਾ ਲਾਇਆ, ਜਿਹੜੀ ਮੁਹਿੰਮ ਲੈ ਕੇ Dallewal ਚੱਲੇ ਸੀ ਤਾਂ ਉੱਥੇ ਪਹੁੰਚਣਾ ਜ਼ਰੂਰੀ ਸੀ। ਪਰ ਨਹੀਂ, ਪੰਜਾਬ ਦੇ ਲੋਕਾਂ ਨੇ ਇਹਨਾਂ ਗੱਲਾਂ ਦਾ ਇੰਤਜ਼ਾਰ ਕੀਤਾ ਕਿ ਜਿਹੜੀ ਘੜੀ ਵਾਰ-ਵਾਰ ਲੱਖਾ ਸਿੰਘ ਸਿਧਾਣਾ ਕਹਿ ਰਿਹਾ ਸੀ ਕਿ ਤੁਸੀਂ ਉਦੋਂ ਜਾਗੋਗੇ ਜਦੋਂ Dallewal ਸਾਡੇ ਵਿੱਚ ਨਹੀਂ ਰਹਿਣਗੇ। ਤਾਂ ਬਹੁਤ ਵੱਡੀ ਗੱਲ ਆ ਜਿਹੜੀ ਕਿ ਹੁਣ ਲੱਖਾ ਸਿੰਘ ਸਿਧਾਣਾ ਦੀ ਉਹ ਗੱਲ ਮੇਰੇ ਵਾਰ-ਵਾਰ ਯਾਦ ਆ ਰਹੀ ਹੈ ਕਿ ਕੋਸ ਯੋਧੇ ਨੇ ਵੀ ਪੂਰਾ ਹੰਭਲਾ ਮਾਰਿਆ ਪੰਜਾਬ ਦੇ ਲੋਕਾਂ ਨੂੰ ਕਿ ਤੁਸੀਂ ਇਸ ਖਨੌਰੀ ਬਾਰਡਰ ਦੇ ਉੱਤੇ ਆ ਕੇ ਸਾਥ ਦਿਓ ਤੇ ਬਾਅਦ ਦੇ ਵਿੱਚ ਤੁਸੀਂ ਲੋਕ ਫਿਰ ਕਹਿੰਦੇ ਹੋ ਕਿ ਸਾਨੂੰ ਪਛਤਾਵਾ, ਕਿਉਂਕਿ ਇਹਨੇ ਮੂਸੇ ਵਾਲੇ ਤੇ ਜਾ ਕੇ ਵੀ ਕਹੀ ਸੀ ਇਹ ਗੱਲ ਕਿ ਭਾਈ ਤੁਸੀਂ ਉਦੋਂ ਅਹ, ਸੰਭਲਦੇ ਹੋ ਜਦੋਂ ਬੰਦਾ ਚਲਿਆ ਜਾਂਦਾ। ਉਹਨੇ ਖੋਤੇ ਲਾ ਕੇ ਵੀ ਬਹੁਤ ਸਾਰੀਆਂ ਗੱਲਾਂ ਕਹੀਆਂ ਤੇ ਅੱਜ ਸਿੱਧੂ ਮੂਸੇਵਾਲੇ ਦੇ ਪਿਤਾ ਵੀ ਉੱਥੇ ਜਾ ਕੇ ਆਏ ਸੀ, ਇਹ ਵੀ ਤੁਸੀਂ ਦੇਖਿਆ Dallewal ਦੇ ਹੱਕ ਦੇ ਵਿੱਚ। ਤਾਂ ਹੁਣ ਤੋਂ ਬਾਰਾਂ ਮਿੰਟ ਪਹਿਲਾਂ ਦਾ ਜਿਹੜਾ ਮੰਜ਼ਰ ਇਹ ਤੁਹਾਨੂੰ ਹਿਲਾ ਕੇ ਰੱਖ ਦੂਗਾ, ਜਿਹੜਾ Dallewal ਨੂੰ ਲੈ ਕੇ ਖਬਰ ਆਈ ਹੈ। ਮੈਂ ਤੁਹਾਨੂੰ ਵੀਡੀਓ ਸੁਣਾਉਣ ਜਾ ਰਿਹਾ। ਪੰਜਾਬ ਦੇ ਲੋਕਾਂ ਨਾਲ ਵੈ- ਵੈਸੇ ਤਾਂ ਉਹੀ ਹੋਈ ਹੈ ਜਿਹੜੀ ਲੱਖਾ ਸਿੰਘ ਸਿਧਾਣਾ ਨੇ ਕਹੀ ਸੀ। ਬਹੁਤ ਗੰਭੀਰਤਾ ਦੇ ਨਾਲ ਇਸ ਗੱਲ ਨੂੰ ਸੁਣਨ ਦੀ ਲੋੜ ਹੈ ਤੇ ਵੱਡੇ ਪੱਧਰ ਤੇ ਮੇਰਾ ਵੀਰ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਕਿਸੇ ਦਾ ਪੁੰਨ ਦਾ ਕੰਮ ਹੁੰਦਾ, ਬਹੁਤ ਵੱਡੀ ਗੱਲ ਹੁੰਦੀ ਹੈ ਪੰਜਾਬ ਦੇ ਹਿੱਤਾਂ ਦੇ ਲਈ ਜਿਹੜਾ ਬੰਦਾ ਹਿੱਤ ਰੱਖਦਾ। ਮੈਂ ਪਹਿਲੇ ਹੀ ਕਹਿ ਦੇਣਾ ਚਾਹੁੰਦਾ, ਜਿਹੜਾ ਬੰਦਾ ਖਾਸ ਪੰਜਾਬੀ ਹੈ, ਚਾਹੇ ਉਹ ਸਾਡੇ ਮੁਲਕਾਂ ਦੇ ਵਿੱਚ ਹੋਣ, ਚਾਹੇ ਸਾਡੇ ਪੰਜਾਬ ਦੇ ਵਿੱਚ ਮੌਜੂਦ ਹੋਣ, ਚਾਹੇ ਹਰਿਆਣਾ, ਰਾਜਸਥਾਨ, ਜੋ ਵੀ ਹੈ, ਪੂਰੇ ਹਿੰਦੁਸਤਾਨ ਨਹੀਂ ਬਲਕਿ ਮੁਲਕਾਂ ਤੱਕ ਦੀ ਮੈਂ ਗੱਲ ਕਹੂੰਗਾ, ਜਿਹੜੇ ਪੰਜਾਬੀ ਤੱਕ ਇਹ ਵੀਡੀਓ ਜਾਂਦੀ ਹੈ ਤਾਂ ਮੇਰਾ ਵੀਰ ਇਸ ਵੀਡੀਓ ਨੂੰ ਆਪਣਾ ਫਰਜ਼ ਸਮਝ ਕੇ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਆਪਣੀ ਜਨਤਾ ਨੂੰ ਇਹ ਪਤਾ ਲੱਗੇ ਕਿ Dallewal ਦੇ ਨਾਲ ਨਹੀਂ ਖੜੇ ਤਾਂ ਇਹਦਾ ਮਤਲਬ ਕੀ ਨਿਕਲਿਆ। ਆ ਸੁਣੋ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ। ਸੁਣੋ।
ਖਨੌਰੀ ਬਾਰਡਰ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਵਿਖਾਵਾਂਗੇ। ਤਾਂ ਮੰਡੀਕਰਨ ਸੰਬੰਧੀ ਜੋ ਡਰਾਫਟ ਸੀ ਕੇਂਦਰ ਦਾ, ਉਸ ਸੰਬੰਧੀ ਮੀਟਿੰਗ ਸੱਦੀ ਗਈ ਸੀ, ਉਸ ਨੂੰ ਪੂਰੀ ਤਰ੍ਹਾਂ ਕਿਸਾਨਾਂ ਨੇ ਮੁੱਢੋਂ ਹੀ ਰੱਦ ਕਰ ਦਿੱਤਾ ਹੈ। ਤੇ ਖਨੌਰੀ ਬਾਰਡਰ ਦੇ ਉੱਤੇ ਜਗਜੀਤ ਸਿੰਘ Dallewal ਦੀ ਸਿਹਤ ਨੂੰ ਲੈ ਕੇ ਹਰ ਕੋਈ ਫਿਕਰਮੰਦ ਤੇ ਇਸ ਤੋਂ ਪਹਿਲਾਂ ਸੰਬੋਧਨ ਵੀ ਕੀਤਾ ਗਿਆ, ਇੱਕ ਪ੍ਰੈਸ ਕਾਨਫਰੰਸ ਕਰਕੇ ਇਸ ਗੱਲ ਦਾ ਜ਼ਿਕਰ ਹੋਇਆ ਕਿ ਪਾਣੀ ਉਹਨਾਂ ਨੂੰ ਪਿਆਇਆ ਜਾ ਰਿਹਾ ਸੀ ਤੇ ਖਨੌਰੀ ਬਾਰਡਰ ਦੇ ਉੱਤੇ। ਹਾਲਾਂਕਿ ਇਸ ਵੇਲੇ ਦੀ ਸਭ ਤੋਂ ਅਹਿਮ ਖਬਰ ਇਹੀ ਹੈ ਕਿ
ਲਾਈਵ ਕੈਮਰੇ ਦੇ ਜ਼ਰੀਏ ਜਗਜੀਤ ਸਿੰਘ Dallewal ਦੀ ਤਸਵੀਰ ਹੈ ਜਿਹੜੀ ਉਹ ਦਿਖਾਈ ਜਾ ਰਹੀ ਹੈ।
ਮੈਂ ਚਾਹੂੰਗਾ ਕਿ ਜਿਹੜਾ ਲਾਈਵ ਫਰੇਮ ਅਗਰ ਤੁਹਾਡੇ ਕੋਲ ਆ ਰਿਹਾ ਹੋਵੇ ਤਾਂ ਪੂਰੀ ਸੰਗਤ ਨੂੰ ਜਿਸ ਸਮੇਂ ਕਿਸ ਹਾਲਾਤ ਦੇ ਵਿੱਚ ਜਗਜੀਤ ਸਿੰਘ Dallewal ਨੇ ਜਿਹੜੇ ਇਹ ਇਹ ਜਗ੍ਹਾ ਦੇ ਉੱਪਰ ਤਸਵੀਰ ਦਿਖਾਈ ਜਾ ਰਹੀ ਹੈ, ਜਿਹੜੀ ਐਕਸਕਲੂਸਿਵ ਤਸਵੀਰ ਅਸੀਂ ਵੀ ਦਿਖਾ ਰਹੇ ਹਾਂ, ਪਰ ਇਸੇ ਤਸਵੀਰ ਨੂੰ ਇੱਕ ਲਾਈਵ ਕੈਮਰੇ ਦੇ ਥਰੂ ਜਿਹੜਾ ਐਲਸੀਡੀ ਦੇ ਉੱਪਰ ਲਾ ਕੇ ਜਿਹੜਾ ਉਹ ਸੰਗਤ ਨੂੰ ਦਿਖਾਇਆ ਜਾ ਰਿਹਾ। ਸਟੇਜ ਤੋਂ ਅਨਾਉਂਸ ਹੁਣ ਇਹ ਹੋ ਗਿਆ ਕਿ ਜਿੰਨੇ ਵੀ ਪੰਜਾਬ ਪੁਲਿਸ ਦੇ ਵਿੱਚੋਂ ਰਿਟਾਇਰ ਜਿਹੜੇ ਮੁਲਾਜ਼ਮ ਨੇ, ਜਿਹੜੇ ਰਿਟਾਇਰ ਹੋਏ ਨੇ ਜਾਂ ਫੌਜ ਦੇ ਵਿੱਚੋਂ ਜੋ ਜੋ ਲੋਕ ਰਿਟਾਇਰ ਹੋਏ ਨੇ, ਉਹ ਖਨੌਰੀ ਬਾਰਡਰ ਤੇ ਪਹੁੰਚਣ ਲਈ ਅਪੀਲ ਕੀਤੀ ਜਾ ਰਹੀ ਹੈ। ਉਹ ਕਹਿ ਜਾ ਰਿਹਾ ਕਿ ਉਹ ਟ੍ਰੇਨਿੰਗ ਦਿੱਤੀ ਜਾਵੇ ਸਾਡੇ ਕਿਸਾਨਾਂ।
ਦੇਖੋ, ਪੰਜਾਬ ਦੇ ਜਿੰਨੇ ਪੁਲਿਸ ਅਫਸਰ ਨੇ ਜਿਹੜੇ ਰਿਟਾਇਰ ਹੋਏ ਨੇ, ਉਹਨਾਂ ਨੂੰ ਵੀ ਵੱਡੇ ਪੱਧਰ ਤੇ ਅਪੀਲ ਕੀਤੀ ਗਈ ਹੈ ਵੀ ਸਾਡੇ ਨੌਜਵਾਨਾਂ ਨੂੰ, ਜਿਹੜੇ ਨੌਜਵਾਨ ਡਟੇ ਹੋਏ ਆ ਪੰਜਾਬ ਦੇ ਉੱਥੇ ਬਾਰਡਰ ਦੇ ਉੱਤੇ, ਖਨੌਰੀ ਬਾਰਡਰ ਤੇ, ਕਿ ਜਿੰਨੇ ਪੰਜਾਬ ਪੁਲਿਸ ਦੇ ਵਿੱਚੋਂ ਰਿਟਾਇਰ ਅਫਸਰ ਨੇ ਉਹਨਾਂ ਨੂੰ ਵੱਡੇ ਪੱਧਰ ਤੇ ਅਪੀਲ ਕੀਤੀ ਗਈ ਹੈ ਵੀ ਉਹ ਪਹੁੰਚਣ ਤਾਂ ਕਿ ਉਹਨਾਂ ਨੌਜਵਾਨਾਂ ਨੂੰ, ਜਿਹੜੇ ਉੱਥੇ ਲੋਕ ਮੌਜੂਦ ਨੇ, ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਵੇ ਤਾਂ ਕਿ ਉਹਨਾਂ ਦੇ ਉੱਤੇ ਜਿਹੜੇ ਗੋਲੇ ਸਿੱਟੇ ਜਾਂਦੇ ਨੇ ਜਾਂ ਫਿਰ ਉਹਨਾਂ ਦੇ ਉੱਤੇ ਲਾਠੀ ਚਾਰਜ ਹੁੰਦਾ ਜਾਂ ਪਾਣੀ ਦੀਆਂ ਬੁਛਾੜਾਂ ਵੱਜਦੀਆਂ ਨੇ, ਯਾਨੀ ਉਹਨਾਂ ਗੱਲਾਂ ਦਾ, ਹਰ ਗੱਲ ਦਾ ਉਹਨਾਂ ਦਾ ਸਾਹਮਣਾ ਕੀਤਾ ਜਾਵੇ, ਕਿਉਂਕਿ ਪੁਲਿਸ ਤੁਹਾਨੂੰ ਵੀ ਪਤਾ ਕਿਵੇਂ ਕਰਦੀ ਹੁੰਦੀ ਹੈ, ਜਦੋਂ ਫੁੱਲ ਵਰਸਾਉਂਦੀ ਹੈ ਤੇ ਉਸ ਤੋਂ ਬਾਅਦ ਫਿਰ ਉਹਨਾਂ ਤੇ ਪ੍ਰਹਾਰ ਵੀ ਕੀਤੇ ਜਾਂਦੇ ਨੇ। ਤਾਂ ਹੁਣ Dallewal ਨੂੰ ਲੈ ਕੇ ਅਹਿਮ ਖਬਰ ਕੀ ਹੈ ਵੀ Dallewal ਦਾ ਜਿਹੜਾ ਕਿ ਬੇਹੋਸ਼ੀ ਹੋ ਚੁੱਕੀ ਸੀ, ਬੜੀ ਗੰਭੀਰਤਾ ਦੀ ਗੱਲ ਹੈ ਸੋਚਣ ਦੀ, ਸਾਡੇ ਪੰਜਾਬ ਦੇ ਲੋਕਾਂ ਨੂੰ ਹਾਲੇ ਵੀ ਪਹੁੰਚ ਲੈਣਾ ਚਾਹੀਦਾ, ਕਿਉਂਕਿ ਉਹਨਾਂ ਨੂੰ ਬੇਹੋਸ਼ੀ ਦੀ ਹਾਲਤ ਹੈ ਜਿਹੜੀ, ਉਹ ਬਾਰ-ਬਾਰ ਬੇਹੋਸ਼ ਵੀ ਹੋ ਰਹੇ ਨੇ, ਪਾਣੀ ਵੀ ਪਿਲਾਇਆ ਜਾ ਰਿਹਾ, ਕਿਉਂਕਿ ਉਹਨਾਂ ਨੇ ਤਾਂ ਮਰਨ ਵਰਤ ਰੱਖਿਆ ਹੀ ਆ, ਉਹਨਾਂ ਨੇ ਤਾਂ ਪਾਣੀ ਤੱਕ ਦੀ ਜਿਹੜੀ ਕਿ ਮਨਾਹੀ ਕੀਤੀ ਹੋਈ ਆ। ਤਾਂ ਹੁਣ ਤੁਸੀਂ ਦੱਸੋ, ਜਿਹੜੇ ਬੰਦੇ ਦੇ ਅੰਦਰ ਇਹੋ ਜਿਹੇ ਹਾਲਾਤ ਦੇ ਵਿੱਚ ਇੱਕ ਬੂੰਦ ਤੱਕ ਪਾਣੀ ਦੀ ਉਹ ਕਵੇ ਮੈਂ ਪੀਣੀ ਨਹੀਂ, ਤੇ ਉਹਦੇ ਹਾਲਾਤ ਕੀ ਹੋਣਗੇ? ਤੇ ਦਿਨ ਅੱਜ ਤੋਂ ਪੱਚੀਵਾਂ ਦਿਨ, ਮੇਰੇ ਹਿਸਾਬ ਨਾਲ ਚੌਵੀ ਪੱਚੀ ਦਿਨ ਹੋ ਚੱਲੇ ਨੇ, ਤੇ ਇੱਕ ਬਜ਼ੁਰਗ ਬੰਦੇ ਦੀ ਜਿਹੜੀ ਹਾਲਾਤ ਨੇ, ਹਾਲਤ ਹੈ ਇਸ ਵਕਤ ਦੀ, ਉਹ ਬੜੀ ਨਾਜ਼ੁਕ ਹੈ। ਕਿਸੇ ਵੇਲੇ ਵੀ ਮੀਡੀਆ ਦੇ ਵਿੱਚ ਵੀ ਆ ਰਿਹਾ, ਤੁਹਾਨੂੰ ਪਤਾ ਹੀ ਹੋਣਾ, Lakha Singh Sidhana ਨੇ ਵੀ ਉਹ ਗੱਲਾਂ ਕਹੀਆਂ, ਅੱਜ ਸੱਚ ਸਾਬਤ ਹੋਣ ਨੂੰ ਜਾ ਰਹੀਆਂ ਨੇ, ਕਿਉਂਕਿ ਉਹਨਾਂ ਨੇ ਕਿਹਾ ਸੀ ਵੀ ਤੁਸੀਂ ਉਦੋਂ ਆਉਂਗੇ ਜਦੋਂ ਇਹ ਨਾ ਰਹੇ। ਤਾਂ ਇਹ ਗੱਲ ਸੱਚ ਦੇ ਕਰੀਬ ਜਾਣ ਲੱਗ ਰਹੀ ਹੈ। ਤਾਂ ਇਸ ਤੋਂ ਪਹਿਲਾਂ ਕਿ ਪ੍ਰਮਾਤਮਾ ਕਰੇ, ਮੈਂ ਕਹਿੰਦਾ ਵੀ ਕੁਛ ਨਾ ਹੋਵੇ, ਪਰ ਲੋਕਾਂ ਦਾ ਜਮਾਵੜਾ ਲੱਗਣਾ ਉੱਥੇ ਜ਼ਰੂਰੀ ਹੈ, ਕਿਉਂਕਿ ਜਿਹੜਾ ਸੁਪਰੀਮ ਕੋਰਟ ਹੈ ਉਹਨਾਂ ਦੀਆਂ ਵੀ ਅਲੱਗ-ਅਲੱਗ ਹਦਾਇਤਾਂ ਆਈਆਂ ਨੇ। ਫਿਰ ਸਰਕਾਰ ਤੁਹਾਨੂੰ ਪਤਾ ਹੀ ਹੈ, ਜੇਕਰ ਸਰਕਾਰ ਨੇ ਇਹਦੇ ਉੱਤੇ ਕੋਈ ਅਹਿਮ ਫੈਸਲੇ ਲੈਣੇ ਹੁੰਦੇ ਤਾਂ ਅੱਜ ਨੂੰ ਉੱਥੋਂ ਦਾ ਕਦੋਂ ਦਾ ਉਹ ਮੋਰਚਾ ਖਤਮ ਕੀਤਾ ਹੁੰਦਾ, ਕਿਉਂਕਿ ਜੇਕਰ ਸਰਕਾਰ ਚਾਹੇ, ਇੱਕ ਚੁਟਕੀ ਦਾ ਕੰਮ ਆ ਸਰਕਾਰ ਦੇ ਲਈ Dallewal ਦਾ ਇਹ ਸਾਰਾ ਕੁਝ ਖਤਮ ਕਰਕੇ ਮੰਗਾਂ ਨੂੰ ਮੰਨ ਲਿੱਤਾ ਜਾਵੇ। ਸੈਂਟਰ ਗਵਰਨਮੈਂਟ ਤੱਕ ਦੀਆਂ ਇਹ ਮੰਗਾਂ ਨੇ। ਪਹਿਲਾਂ ਤਾਂ ਪੰਜਾਬ ਸਰਕਾਰ ਨੂੰ ਇਹਦੇ ਨਾਲ ਖੜਨਾ ਚਾਹੀਦਾ, ਜੋ ਕਿ ਉਹ ਨਹੀਂ ਖੜ ਰਹੇ, ਉਹ ਵੀ ਤੁਹਾਨੂੰ ਪਤਾ ਹੀ ਹੈ।
ਤਾਂ ਹੁਣ ਮੇਰੀ ਵੱਡੇ ਪੱਧਰ ਤੇ ਤੁਹਾਡੇ ਸਾਹਮਣੇ ਇੱਕ ਅਪੀਲ ਕਰੂੰਗਾ ਜਿਹੜੀ ਕਿ ਤੁਸੀਂ ਹਰ ਇੱਕ ਪੰਜਾਬੀ ਨੇ ਮੰਨਣੀ ਹੋਊਗੀ, ਅੱਗੇ ਪਿੱਛੇ ਨਾ ਕਰਿਓ, ਪਰ ਇਹ ਵੀਡੀਓ ਲਾਜ਼ਮੀ ਆਪਦਾ ਫਰਜ਼ ਸਮਝ ਕੇ ਸ਼ੇਅਰ ਜ਼ਰੂਰ ਕਰਨੀ ਹੈ, ਤਾਂ ਕਿ ਤੁਸੀਂ ਜਾਂ ਫਿਰ ਆਪਾਂ ਆਪਣੇ ਦੇ ਵਿੱਚੋਂ ਕੋਈ ਹੋਰ ਨਹੀਂ ਜਾ ਸਕਦਾ, ਤਾਂ ਕਈ ਭੈਣ ਭਰਾਵਾਂ ਦੇ ਕੰਨਾਂ ਤੇ ਇੱਕ ਹੋਰ ਆਵਾਜ਼ ਜਾਂਦੀ ਹੈ, ਤਾਂ ਉਹਨਾਂ ਕੋਲ ਮੌਕਾ ਜਿਹੜੇ ਲੋਕ ਜਾ ਸਕਦੇ ਨੇ ਉਹ ਜਾਣਗੇ। ਤਾਂ ਇਸੇ ਕਰਕੇ ਮੇਰੀ ਅਪੀਲ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕੀਤਾ ਜਾਵੇ, ਤਾਂ ਕਿ ਕੋਈ ਭੈਣ ਭਰਾ ਹੋਰ ਆ ਜਿਹੜਾ ਉਹ ਉੱਥੇ ਪਹੁੰਚ ਸਕੇ, ਉਹਨਾਂ ਦੇ ਨਾਲ ਸਹਿਯੋਗ ਦੇ ਸਕੇ। ਵੱਡੇ ਪੱਧਰ ਤੇ ਉੱਥੇ ਲੋਕਾਂ ਦਾ ਜਾਣਾ ਜ਼ਰੂਰੀ ਆ। ਹਰ ਬੰਦੇ ਬੰਨਿਓ, ਹਰ ਕਲਾਕਾਰ ਬੰਨਿਓ, ਹਰ ਵੱਡੀ ਸ਼ਖਸੀਅਤ ਬੰਨਿਓ ਇਹੀ ਅਪੀਲ ਲਗਾਤਾਰ ਕੀਤੀ ਜਾ ਰਹੀ ਹੈ ਮੋਰਚੇ ਤੇ ਜਾ ਕੇ ਕਿ ਭਾਈ ਤੁਸੀਂ ਇੱਥੇ ਪਹੁੰਚੋ। ਇਹ ਇਕੱਲੀ ਕਿਸਾਨੀ ਦਾ ਨਹੀਂ, ਮੈਂ ਪਹਿਲਾਂ ਵੀ ਇੱਕ ਵੀਡੀਓ ਦੇ ਵਿੱਚ ਦੱਸ ਚੁੱਕਿਆ, ਇਹ ਇਕੱਲੀ ਕਿਸਾਨੀ ਦਾ ਨਹੀਂ, ਇਹਦੇ ਵਿੱਚ ਮਜ਼ਦੂਰ, ਵਪਾਰੀ, ਹਰ ਵਰਗ ਦੇ ਲੋਕ ਆ ਜਾਂਦੇ ਨੇ। ਇਹਨੂੰ ਗੰਭੀਰਤਾ ਦੇ ਨਾਲ ਸੋਚਣ ਦੀ ਲੋੜ ਆ। ਜੇਕਰ ਜ਼ਮੀਨਾਂ ਨਹੀਂ ਰਹਿਣੀਆਂ ਤਾਂ ਫਿਰ ਤੁਸੀਂ ਇਹ ਦੱਸੋ ਵੀ ਸਾਡੀ ਫਸਲ ਨਹੀਂ ਹੋਣੀ, ਤੇ ਉਹਦੇ ਨਾਲ ਸਾਡੀ ਕਿੰਨੀ ਜ਼ਿੰਦਗੀ ਜਾਇ ਆਪਣੇ ਲੋਕਾਂ ਦੀ ਜੁੜੀ ਹੋਈ ਆ, ਇਹ ਤੁਸੀਂ ਆਪ ਸਮਝ ਸਕਦੇ ਹੋ। ਤੇ ਸਾਡੇ ਲੋਕ ਕੀ ਖਾਣੀ ਹੈ, ਪੰਜਾਬ ਦੀ ਧਰਤੀ ਬੰਜਰ ਹੋ ਜਾਣੀ ਹੈ ਤੇ ਪੰਜਾਬ ਦੇ ਹਾਲਾਤ ਪਾਕਿਸਤਾਨ ਤੋਂ ਵੀ ਬੱਤਰ ਹੋ ਜਾਣਗੇ। ਤਾਂ ਠੀਕ ਆ ਪੰਜਾਬੀਓ, ਮਿਲਦੇ ਅਗਲੇ ਟੌਪਿਕ ਤੇ। ਜਿਹੜਾ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਕਰ ਦੇਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।